ਮਸਤਣੀ। ਮੈਨੂੰ ਲੋਕ ਮਸਤਣੀ ਕਹਿੰਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਲੋਕ ਮਸਤਣੀ ਕਹਿੰਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਬੱਕਰਾਂ ਦੇ ਭੁਲੇਖੇ, ਬੱਕਰਾਂ ਦੇ ਭੁਲੇਖੇ, ਬੱਕਰਾਂ ਦੇ ਭੁਲੇਖੇ ਪੈਂਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਲੋਕ ਮਸਤਣੀ ਕਹਿੰਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਬੱਕਰਾਂ ਦਾ ਰੰਗ ਚੜਿਆ ਨੂਰੀ, ਰੰਗੀ ਗਈ ਪੂਰੀ ਦੀ ਪੂਰੀ। ਬੱਕਰਾਂ ਦਾ ਰੰਗ ਚੜਿਆ ਨੂਰੀ, ਰੰਗੀ ਗਈ ਪੂਰੀ ਦੀ ਪੂਰੀ। ਰੰਗ ਚੜ ਕੇ ਕਦੇ ਨਾ, ਰੰਗ ਚੜ ਕੇ ਕਦੇ ਨਾ, ਰੰਗ ਚੜ ਕੇ ਕਦੇ ਨਾ ਲੈਂਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਲੋਕ ਮਸਤਣੀ ਕਹਿੰਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਲੋਕ ਮਸਤਣੀ ਕਹਿੰਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਬੱਕਰੇ ਜਿਨ੍ਹਾਂ ਤੇ ਰਹਿਮਤ ਕਰਦੇ, ਕੱਜ ਲੈਂਦੇ ਨੇ ਉਹਨਾਂ ਦੇ ਪਰਦੇ। ਬੱਕਰੇ ਜਿਨ੍ਹਾਂ ਤੇ ਰਹਿਮਤ ਕਰਦੇ, ਕੱਜ ਲੈਂਦੇ ਨੇ ਉਹਨਾਂ ਦੇ ਪਰਦੇ। ਉਹ ਤੇ ਲੋਕ ਮੁਰਾਦਾਂ, ਉਹ ਤੇ ਲੋਕ ਮੁਰਾਦਾਂ, ਉਹ ਤੇ ਲੋਕ ਮੁਰਾਦਾਂ ਲੈਂਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਲੋਕ ਮਸਤਣੀ, ਮੈਨੂੰ ਲੋਕ ਮਸਤਣੀ, ਮੈਨੂੰ ਲੋਕ ਮਸਤਣੀ ਕਹਿੰਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਬੱਕਰੇ ਜਿਨ੍ਹਾਂ ਤੇ ਰਹਿਮਤ ਕਰਦੇ, ਕੱਜ ਲੈਂਦੇ ਨੇ ਉਹਨਾਂ ਦੇ ਪਰਦੇ। ਬੱਕਰੇ ਜਿਨ੍ਹਾਂ ਤੇ ਰਹਿਮਤ ਕਰਦੇ, ਕੱਜ ਲੈਂਦੇ ਨੇ ਉਹਨਾਂ ਦੇ ਪਰਦੇ। ਉਹ ਤਾਂ ਲੋਕ ਮੁਰਾਦਾਂ, ਉਹ ਤਾਂ ਲੋਕ ਮੁਰਾਦਾਂ, ਉਹ ਤਾਂ ਲੋਕ ਮੁਰਾਦਾਂ ਲੈਂਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ। ਲੋਕ ਮਸਤਣੀ ਕਹਿੰਦੇ, ਜਿੱਦਣ ਦੀ ਹੋ ਗਈ ਬੱਕਰਾਂ ਦੀ।
ਵਿਰਕਾਂ ਵਾਲਿਆ ਸੁਣ ਬਲਿਹਾਰਾ, ਜਿਸ ਨੂੰ ਦਿੰਦੇ ਫਕਰ ਸਹਾਰਾ। ਵਿਰਕਾਂ ਵਾਲਿਆ ਸੁਣ ਬਲਿਹਾਰਾ, ਜਿਸ ਨੂੰ ਦਿੰਦੇ ਫਕਰ ਸਹਾਰਾ। ਉਹ ਦੁੱਖ ਕਦੇ ਨਾ, ਉਹ ਦੁੱਖ ਕਦੇ ਨਾ, ਉਹ ਦੁੱਖ ਕਦੇ ਨਾ ਸਹਿੰਦੇ, ਜਿੱਦਣ ਦੀ ਹੋ ਗਈ ਫਕਰਾਂ ਦੀ, ਲੋਕ ਮਸਤੜੀ ਕਹਿੰਦੇ। ਜਿੱਦਣ ਦੀ ਹੋ ਗਈ ਫਕਰਾਂ ਦੀ, ਲੋਕ ਮਸਤੜੀ ਕਹਿੰਦੇ। ਜਿੱਦਣ ਦੀ ਹੋ ਗਈ ਫਕਰਾਂ ਦੀ, ਲੋਕ ਮਸਤੜੀ ਕਹਿੰਦੇ। ਜਿੱਦਣ ਦੀ ਹੋ ਗਈ ਫਕਰਾਂ ਦੀ। ਜੈਕਾਰਾ ਸੱਚੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸ਼ੁਕਰੀਆ, ਬਹੁਤ ਮਿਹਰਬਾਨੀ, ਬਹੁਤ ਸੋਹਣੀਆਂ ਹਾਜ਼ਰੀਆਂ। ਪ੍ਰਬੰਧਕ ਵੀਰਾਂ ਵੀਰਾਂ ਦਾ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਾਨਾ। ਔਰ ਇਹ ਸਨ ਜਸਵੀਰ ਗੁਰੂ ਲਸ਼ਕਰ ਸਰਗੁੰਦੀ ਜੀ, ਉਹਨਾਂ ਦੀ ਹਾਜ਼ਰੀ ਹੋਣ ਜਾ ਰਹੀ ਹੈ। Swami health clinic, Swami health clinic registered, Dhesian Kahna city Jalandhar, doctor Parshottam Lal, doctor Ashok Kumar, ਉਹਨਾਂ ਵੀਰਾਂ ਵੱਲੋਂ ਫ੍ਰੀ ਮੈਡੀਕਲ ਕੈਂਪ ਜਿਹੜਾ ਲਗਾਇਆ ਗਿਆ, ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਕੀਤੇ ਜਾ ਰਹੇ ਨੇ। ਲੋੜ ਅਨੁਸਾਰ ਜਿਨ੍ਹਾਂ ਨੂੰ ਜ਼ਰੂਰਤ ਹੈ, ਉਧਰ ਜਾ ਕੇ ਆਪਣਾ ਚੈੱਕਅਪ ਕਰਵਾ ਕੇ ਦਵਾਈਆਂ ਲੈ ਸਕਦੇ ਨੇ। ਬੰਦੇ ਕੋਲ ਪੈਸਾ ਜਿੰਨਾ ਮਰਜ਼ੀ ਆ ਜਾਵੇ, ਭਾਵੇਂ ਪੰਡਾਂ ਦੀਆਂ ਪੰਡਾਂ ਭਰੀਆਂ ਹੋਣ ਨੋਟਾਂ ਦੀਆਂ, ਪਰ ਉਦੋਂ ਤੱਕ ਉਹ ਨੋਟ ਕਾਗਜ਼ ਹੁੰਦੇ ਨੇ ਜਿੰਨਾ ਚਿਰ ਸਿਰ ਤੇ ਮਾਂ ਤੇ ਪਿਓ ਹੁੰਦੇ ਨੇ। ਜਦੋਂ ਮਾਂ ਤੇ ਬਾਪ ਇੱਧਰ ਉੱਧਰ ਹੋ ਜਾਣ, ਫਿਰ ਵੀ ਉਹ ਕਾਗਜ਼ ਰਹਿੰਦੇ ਨੇ, ਪਰ ਕੀਮਤ ਕਦੇ ਵੀ ਪੂਰੀ ਨਹੀਂ ਹੁੰਦੀ, ਕਿਉਂਕਿ ਰੀਠੇ ਕਦੇ ਵੀ ਮਿੱਠੇ ਨਹੀਂ ਹੋ ਸਕਦੇ, ਰੀਠੇ ਕਦੇ ਵੀ ਮਿੱਠੇ ਨਹੀਂ ਹੋ ਸਕਦੇ। ਚਾਹੇ ਕਿਲੋ ਲੱਗੀ ਖੰਡ ਹੋਵੇ, ਇੱਕ ਵਾਰ ਤੁਰ ਜਾਣ ਮਾਂ ਬਾਪ, ਜ਼ਿੰਦਗੀ ਚੋਂ ਦੁਬਾਰਾ ਮਿਲਦੇ ਨਹੀਂ। ਚਾਹੇ ਸਿਰ ਤੇ ਨੋਟਾਂ ਦੀ ਪੰਡ ਹੋਵੇ, ਚਾਹੇ ਸਿਰ ਤੇ ਨੋਟਾਂ ਦੀ ਪੰਡ ਹੋਵੇ, ਕਿਉਂਕਿ ਪੈਸਾ ਸਾਰਾ ਕੁਝ ਨਹੀਂ ਹੁੰਦਾ, ਪੈਸਾ ਸਾਰਾ ਕੁਝ ਨਹੀਂ ਹੁੰਦਾ। ਜਿਹੜਾ ਬੰਦਾ ਨਾਲ ਖੜ ਜਾਂਦਾ, ਉਹ ਸਭ ਕੁਝ ਹੁੰਦਾ। ਔਰ ਪ੍ਰਬੰਧਕ ਵੀਰਾਂ ਵੱਲੋਂ ਇਹ ਬੇਨਤੀ ਆ, ਇੱਕ ਇੱਕ ਹਾਜ਼ਰੀ ਹੁਣ ਜਿੰਨੇ ਵੀ ਫਨਕਾਰ ਤਸ਼ਰੀਫ ਲਾਣੇ, ਇੱਕ ਇੱਕ ਹਾਜ਼ਰੀ ਇਸ ਮੰਚ ਤੋਂ ਸਾਂਝੀ ਕਰਨੀ ਆ। ਫਿਰ ਬਾਰੋ ਬਾਰੀ ਜਿਵੇਂ ਪ੍ਰਬੰਧਕ ਵੀਰਾਂ ਦਾ ਹੁਕਮ ਹੋਏਗਾ, ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰੂੰਗਾ। ਆਓ ਅਗਲੀ ਹਾਜ਼ਰੀ ਨਾਲ ਲਸ਼ਕਰ ਸਰਗੁੰਦੀ ਜੀ। ਔਰ ਸੇਵਾਦਾਰਾਂ ਦੇ ਸ੍ਰੀ ਚਰਨਾਂ 'ਚ ਬੇਨਤੀ ਕਰਦੇ ਆ ਬਾਈ, ਪਾਣੀ ਪਹੁੰਚਾ ਦਿਓ ਸਟੇਜ ਤੇ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਔਰ ਸਿੱਧੂ ਟਾਈਮ ਟੀਵੀ ਜੀ ਸਿੱਧੂ, ਉਹਨਾਂ ਦੇ ਚਾਚਾ ਜੀ, ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ। ਆਓ ਅਗਲੀ ਹਾਜ਼ਰੀ ਦੇ ਨਾਲ ਲਸ਼ਕਰ ਸਰਗੁੰਦੀ।